ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿੱਖਨ ਕੋ ਸਿਵਗੁਨ ਸੁਖ ਦਿਓ, ਰੰਕ ਭਇਓ ਰਾਵ ਕਹੀਂ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ
ਆਓ ਜੀ ਆਨੰਦ ਸਾਹਿਬ। ਹਾਂਜੀ, ਉੱਚੀ ਸਾਰੀ ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਤੀਰਥ ਦਰਿਆਉ ਹੈ, ਗੁਰ ਤੀਰਥ ਦਰਿਆਉ ਹੈ।
ਚਲੋ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਓ।
ਹੈਤੀ ਹੋਸੀ ਜਾਇ ਨ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨੇ ਉਪਾਈ। ਕਰ ਕਰ ਦੇਖੈ ਕੀਤਾ ਆਪਣੇ।
ਤੇਰੀ ਆਰਤੀ ਭਵ ਖੰਡਨੋ, ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਭੇਰੀ, ਕੈਸੀ ਆਰਤੀ ਹੋ, ਕੈਸੀ ਆਰਤੀ।
ਕੈਸੀ
ਆਰਤੀ।
ਓਮ ਜੈ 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 ਸ਼੍ਰੀ ਚੰਦਰ ਦੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਹੈ ਤਰੀਕ 21/10/2025 ਤੇ ਬੰਦੀ ਛੋੜ ਦਿਹਾੜਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ। ਅੱਜ ਦੇ ਦਿਨ ਸਤਿਗੁਰੂ ਜੀ ਨੇ ਗਵਾਲੀਅਰ ਦੇ ਕਿਲ੍ਹੇ 'ਚੋਂ 52 ਪਹਾੜੀ ਰਾਜਿਆਂ ਨੂੰ ਰਿਹਾ ਕਰਾਇਆ ਸੀ ਤੇ ਰਿਹਾ ਕਰਵਾ ਕੇ ਸਤਿਗੁਰੂ ਪਾਤਸ਼ਾਹ ਜੀ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ ਸੀ ਤੇ ਜਿਨ੍ਹਾਂ ਦੇ ਪੁੱਜਣ ਦੀ ਖੁਸ਼ੀ ਵਿੱਚ ਸੰਗਤਾਂ ਨੇ ਦੀਪਮਾਲਾ ਕੀਤੀ ਸੀ। ਸੋ ਅੱਜ ਨਾਲ ਹੀ ਦੀਵਾਲੀ ਦਾ ਦਿਨ ਹੈ। ਪਹਿਲਾਂ ਤਾਂ ਦਾਸ ਵੱਲੋਂ ਆਪ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੰਦੀ ਛੋੜ ਦਿਵਸ ਦੀਆਂ ਅਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਿਆ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਸੋ ਰੌਣਕਾਂ ਅੱਜ ਬੰਦੀ ਛੋੜ ਦਿਵਸ ਦੀਆਂ ਲੱਗੀਆਂ ਨੇ, ਸੰਗਤਾਂ ਆ ਰਹੀਆਂ ਨੇ ਤੇ ਦੀਪਮਾਲਾ ਕਰ ਰਹੀਆਂ ਨੇ, ਮੋਮਬੱਤੀਆਂ ਦੀਵੇ ਜਗਾ ਰਹੀਆਂ ਨੇ। ਤੇ ਅਸੀਂ ਵੀ ਟਰੇ ਇੱਕ ਹਾਲ ਵਿੱਚ ਲਗਾਈ ਹੋਈ ਹੈ, ਕਿਉਂਕਿ ਫਰਸ਼ ਉੱਤੇ ਫਿਰ ਬਹੁਤ ਸਾਰੀ ਮੋਮ ਜੰਮ ਜਾਂਦੀ ਹੈ ਮੋਮਬੱਤੀਆਂ ਦੀ, ਜਿਸ ਕਰਕੇ ਫਿਰ ਉਹ ਫਰਸ਼ ਖਰਾਬ ਹੁੰਦਾ ਹੈ। ਤੇ ਅਸੀਂ ਟਰੇ ਰੱਖੀ ਹੋਈ ਹੈ ਤੇ ਇਹ ਟਰੇ ਹਰ ਸਾਲ ਲਗਾ ਦਿੰਦੇ ਹਾਂ।
ਹੈਪੀ ਦੀਵਾਲੀ।
ਇਹਦੇ ਵਿੱਚ ਸੰਗਤਾਂ ਆਪਣੇ ਦੀਵੇ ਤੇ ਮੋਮਬੱਤੀਆਂ ਨਾਲ ਨਾਲ ਜੋ ਵੀ ਹੈ ਲਗਾਈ ਜਾਂਦੇ ਨੇ ਤੇ ਦੀਪਮਾਲਾ ਕਰੀ ਜਾਂਦੇ ਹਨ।
ਸਤਿ ਸ਼੍ਰੀ ਅਕਾਲ ਕਰਦੇ ਚੱਲ। ਸਤਿ ਸ਼੍ਰੀ ਅਕਾਲ।
ਸੋ ਨਾਲ ਹੀ ਜੋ ਹੈ ਕੱਲ੍ਹ ਨੂੰ ਵਿਸ਼ਵਕਰਮਾ ਡੇ ਹੈ ਤੇ ਮੰਦਰਾਂ ਤੋਂ ਲੋਕੀ ਬਰਤਨ ਲੈਣ ਆਏ ਹੋਏ ਨੇ। ਸ਼ਾਸਤਰੀ ਜੀ ਦੇ ਪਰਿਵਾਰ ਚੋਂ ਵੀ ਬਰਤਨ ਲੈ ਰਹੇ ਨੇ। ਆਓ ਕਰਦੇ ਹਾਂ ਦਰਸ਼ਨ ਦਰਬਾਰ ਸਾਹਿਬ ਜੀ ਦੇ ਤੇ ਗੁਰਦੁਆਰਾ ਸਾਹਿਬ ਦੇ। ਸਤਿਗੁਰੂ ਪਾਤਸ਼ਾਹ ਜੀ ਦਾ ਪਾਵਨ ਦਰਬਾਰ ਸਜਿਆ ਹੋਇਆ ਹੈ ਤੇ ਸੰਗਤਾਂ ਬੈਠੀਆਂ ਨੇ, ਨਾਮ ਜਪ ਰਹੀਆਂ, ਬਾਣੀ ਪੜ੍ਹ ਰਹੀਆਂ। ਤੇ ਨਾਲ ਹੀ ਆਪ ਜੀ ਨੂੰ ਫੇਰ ਚੇਤੇ ਕਰਾ ਦਿਆਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਪਾਠ ਚੱਲ ਰਹੇ ਨੇ ਸੁਖਮਨੀ ਸਾਹਿਬ ਜੀ ਦੇ 51 ਰੋਜ਼ ਦੇ, ਜਿਸ ਦੀ ਹਾਜ਼ਰੀ ਸੰਗਤਾਂ ਸਮੇਂ ਸਮੇਂ ਅਨੁਸਾਰ ਭਰਦੀਆਂ ਨੇ। ਤੇ ਆਪ ਜੀ ਨੂੰ ਵੀ ਬੇਨਤੀ ਹੈ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ। ਸੋ ਬੰਦੀ ਛੋੜ ਦਿਵਸ ਦੀਆਂ ਆਪ ਸਮੂਹ ਸੰਗਤਾਂ ਨੂੰ ਦਾਸ ਵੱਲੋਂ ਲੱਖ ਲੱਖ ਵਧਾਈਆਂ ਜੀ।
ਅਵਤਾਰ ਤੇ ਹੈ ਨਾ ਕਾਮ ਸੰਸਾਰ ਕਰ ਕੇ ਵੰਦਨਾ। ਜਾਮ ਰਾਗ ਭਗਤ ਕੈ ਜਨ ਕਾ ਚਾਰ ਮਾਇਆ ਕੈ ਰਾਗ। ਰਾਮ ਰਾਮ ਆਇਆ ਹਰ ਬਾਤ ਲਾਇਆ।
ਨਹੀਂ, ਮੈਂ ਨਹੀਂ ਖਾਣਾ ਬੋਬੋ। ਨਹੀਂ, ਮੈਂ ਜਾਣਾ।
ਆਪ ਆਪ ਰਾਮ ਕਰਤਾਰਾ। ਮਾਰੀਐ ਆਪ ਆਪ ਹੋਈਐ।
ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਂਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਿਵਗੁਨ ਸੁਖ ਦਿਓ, ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਨੈ। ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈ ਮਿਲਤ ਦੇਹ ਧਰ ਸਬਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹੈ ਨਿਰਾਲਮ, ਜਾਨਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਵੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛੁ ਭੇਦ ਨ ਜਾਨਤ। ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹੀਂ ਭਿਵ। ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧਿ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀਂ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹੋਇ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਆਪ ਆਪ ਸਰੂਪ ਸੁਯੰਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਵਾਰ ਤਾ ਕੇ ਕਾਲ ਨਿਕਟ ਨਹੀਂ ਆਇਹੈ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੇ ਤਤਕਾਲਾ। ਕਿਰਪਾ ਦ੍ਰਿਸ਼ਟਿ ਨ ਜਾਹਿ ਨਿਹਰਿਹੋ, ਤਾ ਕੇ ਤਾਪ ਤਨਕ ਮੋ ਹਰਿਹੋ। ਰਿੱਧਿ ਸਿੱਧਿ ਘਰ ਮੋ ਸਭ ਹੋਈ, ਦੁਸ਼ਟ ਛਾਹ ਛ੍ਵੈ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਤਾਹਿ ਉਬਾਰਾ। ਗੁਰੂ ਮਨ ਸਰੋਵਰ ਸਤਿਗੁਰੂ।
ਕਾਕੋ ਹੰਸ ਚਲੋ ਦੁੱਧ ਪੀਣਾ, ਕਾਕੋ ਹੰਸ ਚਲੋ ਦੁੱਧ ਪੀਣਾ।
ਕਾਗੋ ਹੰਸ ਜਲੋ ਦੁੱਧ ਪੀਣਾ, ਕਾਗੋ ਹੰਸ ਜਲੋ ਦੁੱਧ ਪੀਣਾ।
ਗੁਰ ਤੀਰਥ ਦਰਿਆਉ ਹੈ, ਗੁਰ ਤੀਰਥ ਦਰਿਆਉ ਹੈ।
ਗੁਰ ਤੀਰਥ ਦਰਿਆਉ ਹੈ, ਗੁਰ ਤੀਰਥ ਦਰਿਆਉ ਹੈ।
ਪਸ਼ੂ ਪਰੇਤ ਕਰੇ ਪਰਬੀਣਾ, ਪਸ਼ੂ ਪਰੇਤ ਕਰੇ ਪਰਬੀਣਾ।
ਪਸ਼ੂ ਪਰੇਤ ਕਰੇ ਪਰਵੀਣਾ। ਮਨ ਸਰੋਵਰ ਸਤਿਗੁਰੂ।
ਕਾਕੋ ਹੰਸ ਚਲੋ ਦੁੱਧ ਪੀਣਾ, ਕਾਕੋ ਹੰਸ ਚਲੋ ਦੁੱਧ ਪੀਣਾ।
ਕਾਗੋ ਹੰਸ ਜਲੋ ਦੁੱਧ ਪੀਣਾ, ਕਾਗੋ ਹੰਸ ਜਲੋ ਦੁੱਧ ਪੀਣਾ।
ਗੁਰ ਤੀਰਥ ਦਰਿਆਉ ਹੈ, ਗੁਰ ਤੀਰਥ ਦਰਿਆਉ ਹੈ।
ਗੁਰ ਤੀਰਥ ਦਰਿਆਉ ਹੈ, ਗੁਰ ਤੀਰਥ ਦਰਿਆਉ ਹੈ।
ਪਸ਼ੂ ਪਰੇਤ ਕਰੇ ਪਰਬੀਣਾ, ਪਸ਼ੂ ਪਰੇਤ ਕਰੇ ਪਰਬੀਣਾ।
ਪਸ਼ੂ ਪਰੇਤ ਕਰੇ ਪਰਵੀਣਾ, ਪਸ਼ੂ ਪਰੇਤ ਕਰੇ ਪਰਵੀਣਾ।
ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ।
ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ।
ਜੀਵਨ ਮੁਕਤ ਕਰੇ ਉਡੀਣਾ, ਜੀਵਨ ਮੁਕਤ ਕਰੇ ਉਡੀਣਾ।
ਜੀਵਨ।
ਲੋ ਜੀ, ਅਸੀਂ ਹੁਣ ਆ ਗਏ ਹਾਂ ਜਟਾਲੇ ਚੌਂਤਰੇ ਤੇ ਬੱਚੇ ਬੈਠੇ ਪਏ ਨੇ, ਦੀਵਾਲੀ ਮਨਾ ਰਹੇ ਨੇ ਤੇ ਬੈਠੇ ਮਨੀ ਦੇ ਬੱਚੇ ਪ੍ਰਸ਼ਾਦਾ ਪਾਣੀ ਛਕ ਰਹੇ ਹੈ।
ਚਲੋ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਸਾਰਿਆਂ ਨੂੰ ਮਿਲ ਕੇ ਅਸੀਂ ਆ ਗਿਆ ਘਰ, ਤੇ ਘਰ ਵੀ ਜੋ ਆਪਣਾ ਸੀ ਧੂਪ ਬੱਤੀ ਕਰਨੀ ਸੀ ਤੇ ਅਰਦਾਸ ਕਰਨੀ ਸੀ।
ਹੈਪੀ ਦੀਵਾਲੀ।
ਸੋ ਘਰ ਆ ਕੇ ਸਾਰਿਆਂ ਨੇ ਰਲ ਕੇ ਰਹਿਰਾਸ ਸਾਹਿਬ ਦਾ ਪਾਠ ਮਨਜੋਤ ਨੇ ਕੀਤਾ, ਆਰਤੀ ਕੀਤੀ ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁਰਬ ਦੀ ਖੁਸ਼ੀ ਸਾਰਿਆਂ ਨੇ ਮਨਾਈ। ਸੋ ਹਾਜ਼ਰੀ ਇਸ ਤਰ੍ਹਾਂ ਭਰੀ। ਸੋ ਮੈਂ ਇੱਕ ਵਾਰੀ ਫੇਰ ਆਪ ਸਾਰਿਆਂ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੰਦੀ ਛੋੜ ਦਿਵਸ ਦੀਆਂ ਅਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ ਜੀ, ਸਭਨਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ, ਨਾਮ ਬਾਣੀ ਦੀ ਦਾਤ ਬਖਸ਼ਣ ਤੇ ਸਾਡੇ ਦੁਨਿਆਵੀ ਬੰਧਨ ਕੱਟ ਕੇ, ਮਾਇਆਵੀ ਬੰਧਨ ਕੱਟ ਕੇ ਨਾਮ ਬਾਣੀ ਨਾਲ ਜੋੜਨ ਜੀ। ਸਾਰਿਆਂ ਨੂੰ ਇਸ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਰਤੀ ਕੈਸੀ ਆਰਤੀ, ਕੈਸੀ ਆਰਤੀ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਨੋ, ਨਾਮ ਤੇਰੋ।
ਸੁਰ ਨਰ ਮੁਨਿ ਜਨ ਧਿਆਵਤ, ਸੁਰ ਨਰ ਮੁਨਿ ਜਨ ਸੇਵਤ, ਸੰਤਨ ਕੇ ਸਾਹਿਬਾ। ਹਰਿ ਓਮ ਜੈ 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 ਸ਼੍ਰੀ ਚੰਦਰ ਦੇਵਾ।